ਵੇਖੋ ਕੀ ਹੋ ਰਿਹਾ ਏ। ਹੁਣੇ ਮੈਂ ਤੁਹਾਨੂੰ ਦਿਖਾਵਾਂਗਾ ਇੱਕ ਚੀਜ਼, ਵੇਖੋ ਆ।
ਨਹੀਂ ਤੂੰ ਹੁਣ ਡੰਡੇ ਖਾਣੇ ਆ। ਸਵੇਰੇ ਸਵੇਰ ਵਰੇ ਦਿਨਾਂ ਦੇ ਦਿਨ ਤੈਨੂੰ ਟਕਾ ਹੀ ਨਹੀਂ ਗਾ।
ਰੋਕੂ ਕਿਹੜਾ ਜੱਟ ਨੂੰ?
ਮੈਂ ਰੋਕੂੰ।
ਮੈਂ ਜਿੱਥੋਂ ਦੀ ਮਰਜ਼ੀ ਨੰਗਾ ਕਰ ਕੀ ਲਿਆਓਗੇ?
ਨੰਗ ਫਿਰ।
ਆ ਨੰਗ ਕੇ ਵਿਖਾਓ, ਆ ਨੰਗ ਕੇ ਵਿਖਾਓ, ਆ ਨੰਗੇ, ਆ ਨੰਗੇ। ਆਈ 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 ਆਈ।
ਡੰਡੇ ਖਾਣੇ।
ਵੇਖੋ, ਵੇਖੋ ਕੀ ਹੋ ਰਿਹਾ ਏ। ਹੁਣੇ ਮੈਂ ਤੁਹਾਨੂੰ ਦਿਖਾਵਾਂਗਾ ਇੱਕ ਚੀਜ਼, ਵੇਖੋ ਆ।
ਨਹੀਂ ਤੂੰ ਹੁਣ ਡੰਡੇ ਖਾਣੇ ਆ। ਸਵੇਰੇ ਸਵੇਰ ਵਰੇ ਦਿਨਾਂ ਦੇ ਦਿਨ ਤੈਨੂੰ ਟਕਾ ਹੀ ਨਹੀਂ ਗਾ।
ਰੋਕੂ ਕਿਹੜਾ ਜੱਟ ਨੂੰ?
ਮੈਂ ਰੋਕੂੰ।
ਮੈਂ ਜਿੱਥੋਂ ਦੀ ਮਰਜ਼ੀ ਨੰਗਾ ਕਰ ਕੀ ਲਿਆਓਗੇ?
ਨੰਗ ਫਿਰ।
ਆ ਨੰਗ ਕੇ ਵਿਖਾਓ, ਆ ਨੰਗ ਕੇ ਵਿਖਾਓ, ਆ ਨੰਗੇ, ਆ ਨੰਗੇ। ਆਈ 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 ਆਈ।
ਡੰਡੇ ਖਾਣੇ ਆ। ਸਵੇਰੇ ਸਵੇਰ ਵਰੇ ਦਿਨਾਂ ਦੇ ਦਿਨ ਤੈਨੂੰ ਟਕਾ ਹੀ ਨਹੀਂ ਗਾ।
ਰੋਕੂ ਕਿਹੜਾ ਜੱਟ ਨੂੰ?
ਮੈਂ ਰੋਕੂੰ।
ਮੈਂ ਜਿੱਥੋਂ ਦੀ ਮਰਜ਼ੀ ਨੰਗਾ ਕਰ ਕੀ ਲਿਆਓਗੇ?
ਨੰਗ ਫਿਰ।
ਆ ਨੰਗ ਕੇ ਵਿਖਾਓ, ਆ ਨੰਗ ਕੇ ਵਿਖਾਓ, ਆ ਨੰਗੇ, ਆ ਨੰਗੇ।
ਛਾਂਗੇ ਤੇ।
ਆਈ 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 ਆਈ।